ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਮਾਡਰਨ ਪ੍ਰੇਮ ਕਹਾਣੀਆਂ ਰਾਸ ਨਹੀਂ ਆ ਰਹੀਆਂ। ਮਤਲਬ ਪ੍ਰਸਤ ਹੋ ਰਹੀ ਹੈ ਦੁਨੀਆ, ਆਪਣਾ ਮਤਲਬ ਕੱਢਿਆ ਜਾ ਰਿਹਾ, ਆਪਣਾ ਉੱਲੂ ਸਿੱਧਾ ਕੀਤਾ ਜਾ ਰਿਹਾ। ਵਿਦੇਸ਼ ਜਾ ਕੇ ਬੇਵਫਾ ਹੋਈਆਂ ਕੁੜੀਆਂ ਦੀਆਂ ਪਤਾ ਨਹੀਂ ਕਿੰਨੀਆਂ ਖਬਰਾਂ ਨੇ ਜਿਹੜੀਆਂ ਪ੍ਰਚਲਿਤ ਨੇ, ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਸੁਰਖੀਆਂ ਬਣੀਆਂ ਹੋਈਆਂ ਨੇ। ਲੋਕਾਂ ਦੇ ਵਿੱਚ ਡਰ ਵੀ ਹੈ, ਖੌਫ ਵੀ ਹੈ। ਜਿਹੜੇ ਪਹਿਲਾਂ ਕੁੜੀ ਦੇ ਆਸਰੇ, ਜਿਹੜੀ ਪੱਕੀ ਹੁੰਦੀ ਸੀ ਜਾਂ ਜਾ ਕੇ ਪੱਕਾ ਹੋਣਾ ਚਾਹੁੰਦੀ ਸੀ, ਉਹਦੇ ਆਸਰੇ ਮੁੰਡੇ ਦਾ ਵਿਆਹ ਕਰਾ ਦਿੰਦੇ ਹੁੰਦੇ ਸੀ ਤੇ ਮੁੰਡਾ ਉਹਦੇ ਮਗਰ ਮਗਰ ਤੁਰ ਜਾਂਦਾ ਸੀ। ਪਰ ਅੱਜ ਕੱਲ੍ਹ ਦੇ ਹਾਲਾਤ ਇਹ ਹੈ ਕਿ ਜਦੋਂ ਇਹੋ ਜਿਹੀ ਕੋਈ ਸਥਿਤੀ ਬਣਦੀ ਹੈ ਤਾਂ ਮਾਪੇ 10 ਵਾਰ ਸੋਚਦੇ ਨੇ, ਮੁੰਡੇ ਜਿਹੜੇ ਨੇ ਉਹ 10 ਵਾਰ ਸੋਚਦੇ ਨੇ, ਕਿਤੇ ਇਹ ਮੈਨੂੰ ਵਿੱਚ ਵਿਚਾਲੇ ਤਾਂ ਨਹੀਂ ਛੱਡ ਜੂਗੀ, ਕਿਤੇ ਇਹ ਸਾਡਾ ਨੁਕਸਾਨ ਤਾਂ ਨਹੀਂ ਕਰਾ ਜੂਗੀ। ਲੱਖਾਂ ਰੁਪਏ ਗਬਨ ਕਰ ਲਏ ਜਾਂਦੇ ਨੇ, ਲੱਖਾਂ ਰੁਪਏ ਆਪਣੇ ਉੱਤੇ ਲਵਾ ਕੇ ਵਿਦੇਸ਼ ਜਾ ਕੇ ਤੇ ਕੁੜੀਆਂ ਬਾਹਰ ਜਾ ਕੇ ਫੋਨ ਚੱਕਣਾ ਬੰਦ ਹੋ ਜਾਂਦੀਆਂ। ਔਰ ਪਿੱਛੇ ਜਿਹੜੇ ਮੁੰਡੇ ਆਸ ਲਾਈ ਬੈਠੇ ਹੁੰਦੇ ਨੇ, ਜਾਂ ਤਾਂ ਉਹ ਮੌਤ ਦੇ ਘਾਟ ਉਤਾਰ ਲੈਂਦੇ ਨੇ ਆਪਣੇ ਆਪ ਨੂੰ, ਖੁਦਕੁਸ਼ੀਆਂ ਕਰ ਲੈਂਦੇ ਨੇ, ਜਾਂ ਫਿਰ ਸਮਾਜ ਸਾਹਮਣੇ ਨਿਹੱਥੇ ਬਣ ਕੇ ਬਹਿ ਜਾਂਦੇ ਨੇ। ਲੱਖਾਂ ਦਾ ਨੁਕਸਾਨ ਕਰਾਉਣਾ ਵੀ ਸੌਖਾ ਨਹੀਂ ਹੈ। ਮਾਤੜ ਬੰਦਾ ਲੱਖਾਂ ਦੇ ਸੁਪਨੇ ਲੈ ਸਕਦਾ ਹੈ, ਬੜੀ ਮਿਹਨਤ ਨਾਲ, ਮੁਸ਼ੱਕਤ ਦੇ ਨਾਲ ਲੱਖਾਂ ਰੁਪਏ ਇਕੱਠੇ ਕਰਦਾ ਹੈ ਵਿਦੇਸ਼ ਜਾਣ ਵਾਸਤੇ, ਔਰ ਜਦੋਂ ਉਹਦੇ ਨਾਲ ਇਸ ਤਰ੍ਹਾਂ ਦਾ ਹਾਲ ਹੋਵੇ ਅੱਗੇ, ਤੇ ਉਹ ਕਿਸ ਤਰ੍ਹਾਂ ਆਪਣੇ ਆਪ ਨੂੰ ਸਾਂਭ ਸਕਦਾ? ਇੱਕ ਹੋਰ ਮਾਮਲਾ ਸਮਾਣੇ ਤੋਂ ਸਾਹਮਣੇ ਆ ਰਿਹਾ ਹੈ। ਪਲਵਿੰਦਰ ਸਿੰਘ ਨਾਂ ਦਾ ਮੁੰਡਾ ਹੈ ਜਿਹਨੇ ਆਤਮ ਹੱਤਿਆ ਕਰ ਲਈ ਵੀਡੀਓ ਕਾਲ ਦੇ ਉੱਤੇ। ਵੀਡੀਓ ਕਾਲ ਕੀਤੀ ਆਪਣੀ ਗਰਲਫ੍ਰੈਂਡ ਨੂੰ ਜਿਹੜੀ ਵਿਦੇਸ਼ ਗਈ ਸੀ। ਵਿਦੇਸ਼ ਕਿੱਦਾਂ ਗਈ ਸੀ? 7 ਲੱਖ ਰੁਪਏ ਪੱਲਿਓਂ ਲਾ ਕੇ ਕੁੜੀ ਨੂੰ ਵਿਦੇਸ਼ ਭੇਜਿਆ ਗਿਆ, ਯੂਕੇ ਭੇਜਿਆ ਗਿਆ। ਉੱਥੇ ਜਾ ਕੇ ਕੁੜੀ ਨੇ ਗੱਲਬਾਤ ਕਰਨੀ ਬੰਦ ਕਰਤੀ, ਉੱਥੇ ਜਾ ਕੇ ਕੁੜੀ ਬਦਲ ਗਈ, ਉੱਥੇ ਜਾ ਕੇ ਜਿਹੜੇ ਪਲਾਨ ਬਣਾਏ ਗਏ ਸੀ ਉਹ ਸਾਰੇ ਖਤਮ ਕਰ ਦਿੱਤੇ ਗਏ। 7 ਲੱਖ ਰੁਪਈਆ ਵੀ ਖੂਹ 'ਚ ਗਿਆ, ਇਮੋਸ਼ਨਲ ਡੈਮੇਜ ਵੀ ਹੋਇਆ, ਔਰ ਇਹ ਸਾਰਾ ਕੁਝ ਇਹ ਮੁੰਡਾ ਸਹਾਰ ਨਹੀਂ ਸਕਿਆ। ਪਲਵਿੰਦਰ ਸਿੰਘ ਨੇ ਵੀਡੀਓ ਕਾਲ ਕਰਕੇ ਆਪਣੇ ਆਪ ਨੂੰ ਗੋਲੀ ਮਾਰ ਲਈ। ਇਹ ਗੱਲਾਂ ਕਹਿਣੀਆਂ ਬੜੀਆਂ ਸੌਖੀਆਂ ਨੇ, ਪਰ ਜਿਹਦੇ ਤੇ ਬੀਤਦੀ ਹੈ, ਜਿਹੜਾ ਹੰਢਾਉਂਦਾ ਹੈ, ਉਹਦੇ ਵਾਸਤੇ ਬੇਹੱਦ ਮੁਸ਼ਕਿਲ ਹੁੰਦਾ। ਮਾਪਿਆਂ ਦਾ ਜਵਾਨ ਪੁੱਤ ਆਪਦੇ ਆਪ ਨੂੰ ਗੋਲੀ ਮਾਰ ਦੇਵੇ, ਇਹ ਸੁਣਨ ਲੱਗਿਆਂ ਬੜਾ ਆਸਾਨ ਲੱਗਦਾ, ਪਰ ਜਿਨ੍ਹਾਂ ਦੇ ਉੱਤੇ ਬੀਤਦੀ ਹੈ ਉਹ ਆਪਣੇ ਆਪ ਦੇ ਉੱਤੇ ਹੰਢਾਉਂਦੇ ਬੜਾ ਬੁਰਾ ਇਸ ਨੂੰ। ਦੁਬਾਰਾ ਇਦਾਂ ਦਾ ਇੱਕ ਮਾਮਲਾ ਵਾਪਰਿਆ। ਪਹਿਲਾਂ ਵੀ ਕਈ ਇਦਾਂ ਦੇ ਮਾਮਲੇ ਆਏ ਨੇ, ਔਰਤਾਂ ਕੁੜੀਆਂ ਵਿਦੇਸ਼ ਜਾ ਕੇ ਪੈਸੇ ਲਵਾ ਕੇ ਤੇ ਮਗਰੋਂ ਫੋਨ ਚੱਕਣਾ ਬੰਦ ਕਰ ਗਈਆਂ। ਕਾਲ ਤੇ ਕਰਾਰ ਜਿੰਨੇ ਕੀਤੇ ਜਾਂਦੇ ਉਹ ਸਾਰੇ ਤੋੜ ਦਿੱਤੇ ਜਾਂਦੇ ਨੇ, ਔਰ ਮਗਰੇ ਜਾਂ ਤਾਂ ਮੁੰਡਾ ਸੁਸਾਈਡ ਕਰ ਲੈਂਦਾ ਤੇ ਜਾਂ ਫਿਰ ਉਹ ਅੱਧ ਮਰੀ ਹਾਲਤ ਦੇ ਵਿੱਚ ਆਪਣੇ ਮਾਪਿਆਂ ਸਾਹਮਣੇ ਬੈਠਾ ਹੁੰਦਾ, ਸਮਾਜ ਸਾਹਮਣੇ ਬੈਠਾ ਹੁੰਦਾ। ਦੁਬਾਰਾ ਇੱਕ ਮਾਮਲਾ, ਪਲਵਿੰਦਰ ਸਿੰਘ ਨਾਂ ਦਾ ਇਹ ਨੌਜਵਾਨ ਹੈ ਜਿਸ ਨੇ ਖੁਦਕੁਸ਼ੀ ਕਰ ਲਈ ਵੀਡੀਓ ਕਾਲ ਕਰਕੇ। 7 ਲੱਖ ਰੁਪਏ ਲਾ ਕੇ ਆਪਣੀ ਗਰਲਫ੍ਰੈਂਡ ਨੂੰ ਉਹਨੇ ਬਾਹਰ ਭੇਜਿਆ ਸੀ ਔਰ ਉੱਥੇ ਜਾ ਕੇ ਉਹ ਕੁੜੀ ਬਦਲ ਗਈ।
ਖੁਦਕੁਸ਼ੀ ਕਰਨ ਤੋਂ ਬਾਅਦ ਪਰਿਵਾਰ ਨੇ ਸਾਰੀ ਜਾਣਕਾਰੀ ਦਿੱਤੀ ਹੈ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਇਹ ਮੁੰਡਾ ਉਸ ਕੁੜੀ ਦੇ ਨਾਲ ਲਗਾਤਾਰ ਬਹਿਸ ਕਰਦਾ ਰਿਹਾ ਔਰ ਬਹਿਸ ਤੋਂ ਬਾਅਦ ਇਹ ਕਦਮ ਚੁੱਕ ਲਿਆ ਗਿਆ। ਆਓ ਸੁਣਦੇ ਹਾਂ ਕਿ ਇਸ ਮਾਮਲੇ ਦੇ ਸੰਬੰਧੀ ਸਾਰੀ ਡਿਟੇਲ ਕੀ ਹੈ, ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਕੀ ਕੁਝ ਅਸਲ ਦੇ ਵਿੱਚ ਵਾਪਰਿਆ, ਕੀ ਕੁਝ ਹੋਇਆ ਔਰ ਲੋੜ ਹੈ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਖਾਸ ਕਰਕੇ ਮੁੰਡਿਆਂ ਨੂੰ, ਇਹਨਾਂ ਚੀਜ਼ਾਂ ਤੋਂ ਸੇਧ ਲੈਣ ਦੀ।
ਤੈਨੂੰ ਨਹੀਂ ਲਿਜਾਣਾ, 50,000 ਦੀ ਟਿਕਟ ਵੀ ਉਹਨੂੰ ਕਰਾ ਲਈ ਸਭ ਤੋਂ ਬਾਅਦ 'ਚ। ਤੇ ਉਹ ਤੋਂ ਬਾਅਦ ਫਿਰ ਇਹਨੇ ਗੋਲੀ ਮਾਰ ਲਈ ਰਾਤ 1 ਵਜੇ। ਉਹ ਤੋਂ ਬਾਅਦ ਫਿਰ ਕੁੜੀ ਨੇ ਸਮਾਣੇ ਦਾ ਇੱਕ ਮੁੰਡਾ ਉਹਨੂੰ ਭੇਜਿਆ ਵੀ ਉਹਨੇ ਗੋਲੀ ਚਲਾ ਲਈ ਹੈ, ਜਾ ਕੇ ਪਤਾ ਕਰ। ਜਦੋਂ ਉਹਨੇ ਫੋਨ ਕੀਤਾ ਦੂਜੇ ਮੁੰਡੇ ਨੂੰ, ਜਾ ਕੇ ਵੇਖਿਆ ਉਸ ਟਾਈਮ ਡੈੱਡ ਹੋ ਚੁੱਕਾ ਸੀ ਉਦੋਂ।
ਅੱਛਾ, ਉਹਦਾ ਫੋਨ ਵੀ ਆਇਆ ਸੀ ਲੜਕੀ ਦਾ?
ਹਾਂਜੀ। ਹਾਂਜੀ।
ਹਾਂਜੀ।
ਹਾਂ, ਲੜਕੀ ਦਾ ਫੋਨ ਆਇਆ, ਸਮਾਣੇ ਦਾ ਮੁੰਡਾ।
ਉਹਦੇ ਨਾਲ ਤਾਂ ਬਹਿਸ ਚੱਲੀ ਹੈ।
ਸਮਾਣੇ ਦਾ ਮੁੰਡਾ ਹੈ?
ਹਾਂਜੀ, ਉਹ ਮੁੰਡਾ ਐਡ ਕੀਤਾ ਸੀ ਇਹਨਾਂ ਨਾਲ ਜੀ ਵਿੱਚ।
ਅੱਛਾ।
ਤੇ ਤਿੰਨਾਂ ਦੀ ਗੱਲ ਉੱਧਰੋਂ ਹੀ ਚੱਲਦੀ, ਉਹ ਮਾਵਾਂ ਧੀਆਂ ਉਹ ਸਨ ਇੱਕ।
ਭਤੀਜਾ ਜੀ ਮੇਰਾ।
ਕਿਉਂ ਮਾਰੀ ਇਹਨੇ?
ਇਹ ਮਾਰੇ ਜੀ ਕੁੜੀ ਦਾ, ਮਤਲਬ ਕਿ ਕੁੜੀ ਨੇ ਆਖਿਆ ਜੀ ਮੈਨੂੰ ਬਾਹਰ ਕਰ ਲਾ ਤੇ ਮੈਂ ਤੈਨੂੰ ਮਤਲਬ ਕਿ ਲੈ ਕੇ ਜਾਵਾਂਗੀ ਨਾਲ, ਤੇ ਖਰਚਾ ਸਾਰਾ ਇਹਦਾ ਕਰਾਤਾ। ਖਰਚਾ ਕਰਾ ਕੇ ਤੇ ਮਤਲਬ ਕਿ ਹੁਣ ਲਾਰੇ ਲਾਈ ਜਾਂਦੀ ਸੀ, ਤੇ ਹੁਣ ਮਤਲਬ ਕਿ ਜਵਾਬ ਦਿੱਤਾ ਉਹਨੇ ਵੀ ਮੈਂ ਲਿਆ ਨਹੀਂ ਸਕਦੀ।
ਰਾਤ ਮਤਲਬ ਜਵਾਬ ਦੇ ਗਈ।
ਬਹਿਸ ਹੁੰਦੀ ਰਹੀ 3-4 ਦਿਨ, 3-4 ਦਿਨ ਬਹਿਸ ਹੋਈ ਏ, ਤੇ ਉਸ ਤੋਂ ਬਾਅਦ ਮੁੰਡਾ ਟੈਨਸ਼ਨ 'ਚ ਆ ਗਿਆ ਵੀ ਮੈਂ ਲਿਜਾਂਦੀ ਵੀ ਨਹੀਂ ਤੇ ਖਰਚਾ ਵੀ ਮੈਂ ਕਰ ਲਿਆ ਵੇ। ਤੇ ਹੁਣ ਬਾਅਦ 'ਚ ਰਾਤ ਬਹਿਸ ਹੋਈ ਏ ਬਹੁਤ ਜ਼ਿਆਦਾ ਇਹਨਾਂ ਦੀ। ਫਿਰ ਇਹਨੇ ਮਤਲਬ ਕਿ ਉਹਨੂੰ ਕੰਨ ਨੂੰ ਮੋਬਾਈਲ ਲਾਇਆ ਸੀ ਤੇ ਉਧਰੋਂ ਗੋਲੀ ਚਲਾਤੀ।
ਕਰੀਬ ਮੈਨੂੰ 10 11 ਕੁ ਵਜੇ ਮੈਨੂੰ ਇਨਫੋਰਮੇਸ਼ਨ ਦਿੱਤੀ ਹੈ ਮੇਰੇ ਥਾਣੇਦਾਰ ਜਸਵਿੰਦਰ ਸਿੰਘ ਨੇ ਵੀ ਉਹਦਾ ਭਾਣਜਾ ਸੀਗਾ ਇਹ ਕੁਲਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਮਸ਼ਹੂਰਪੁਰ, ਠੀਕ ਹੈ। ਇਹ ਜੋ ਇੱਕ ਲੜਕੀ ਸੀ ਕੋਮਲਪ੍ਰੀਤ ਕੌਰ, ਪਟਿਆਲੇ ਦੀ ਰਹਿਣ ਵਾਲੀ ਸੀਗੀ।
ਹੂੰ
ਆਪ 'ਚ ਇਹਦੇ ਨਾਲ ਅਫੇਅਰ ਹੈਗਾ ਸੀਗਾ ਤੇ ਉਹ ਲੜਕੀ ਯੂਕੇ ਚਲੀ ਗਈ ਕਰੀਬ 2 ਕੁ ਮਹੀਨੇ ਪਹਿਲਾਂ।
ਹੂੰ
ਤੇ ਇੱਕ ਰਾਤ ਜੋ ਦੱਸਿਆ ਵੀ 12-1 ਵਜੇ ਜਿਹੜਾ ਇਹਦਾ ਭਾਣਜਾ ਸੀਗਾ ਉਹ ਤੇ ਇਹ ਆਪਣੇ ਵੀਡੀਓ ਆਪਣੇ ਕਾਨਫਰੰਸ ਦੇ ਮੋਬਾਈਲ 'ਤੇ WhatsApp ਰਾਹੀਂ ਆਪ 'ਚ ਗੱਲ ਕਰ ਰਹੇ ਸੀਗੇ। ਉਹਨਾਂ ਨੇ ਕੁਝ ਟਾਈਮ ਲਈ, ਠੀਕ ਹੈ, ਇੱਕ ਰਸ਼ਨਪ੍ਰੀਤ ਨਾਂ ਦਾ ਲੜਕਾ ਸੀਗਾ, ਉਹਨੂੰ ਵੀ ਐਡ ਕੀਤਾ ਸੀਗਾ। ਤੇ ਇਹਨਾਂ ਨੇ ਗੱਲ ਹੁੰਦੀ ਚੱਲਦੀ ਰਹੀ, ਠੀਕ ਹੈ ਨਾ, ਕਿਸੇ ਗੱਲ ਤੋਂ ਇਹਨਾਂ ਦੀ ਕੋਈ ਨਾਰਾਜ਼ਗੀ ਸੀ। ਪਰ ਜਿਹੜਾ ਹੈਗਾ ਕੁਲਵਿੰਦਰ ਸਿੰਘ ਸੀ, ਇਹਨੇ ਜਦੋਂ ਉਹ ਗਈ ਸੀ ਲੜਕੀ ਕਨਾ 7 ਲੱਖ ਰੁਪਇਆ ਇਹਨੂੰ ਭੇਜਣ ਦੇ ਵਿੱਚ ਇਹਨੇ ਪਾਇਆ ਸੀਗਾ ਉਹਨੂੰ ਦੇਣ ਵਾਸਤੇ।
ਹੂੰ ਹੂੰ।
ਬਾਕੀ ਜੋ ਹਲੇ ਸਾਡੀ ਤਫਤੀਸ਼ ਦਾ ਵਿਸ਼ਾ, ਬਾਕੀ ਅਸੀਂ ਉਹ ਚੱਲ ਰਹੀ ਆ, ਬਾਕੀ ਹਲੇ ਕਰ ਰਹੇ ਅਸੀਂ ਕਾਰਵਾਈ।
ਕਿੰਨੇ ਕਿਸ ਚੀਜ਼ ਤਰ੍ਹਾਂ ਸੁਸਾਈਡ ਕਿਸ ਤਰ੍ਹਾਂ ਕਰਿਆ ਇਹਨੇ, ਕੀ ਕੀ ਮਾਰੀ ਹੈ?
ਦੇਖੋ ਜੀ, ਇਹ ਆਪਣਾ ਰਿਵਾਲਵਰ ਸੀਗਾ ਇਹਦਾ, ਲਾਇਸੈਂਸੀ ਰਿਵਾਲਵਰ ਸੀਗਾ।
ਹੂੰ।
ਮੋਬਾਇਲ ਰੱਖਿਆ ਸੀਗਾ, ਮੋਬਾਇਲ ਦੇ ਉੱਪਰ ਪਿਸਟਲ ਰੱਖ ਲਿਆ, ਪਿਸਟਲ ਸਮੇਤ ਵਿੱਚ ਦੀ ਮੋਬਾਇਲ ਦੇ ਵਿੱਚ ਦੀ ਗੋਲੀ ਲੰਘੀ ਹੋਈ ਆ ਤੇ ਜਿਹੜਾ ਹੈਗਾ ਗੋਲੀ ਮਾਰ ਮਾਰ ਲੱਗੀ ਇਹਨੇ।
ਤੇ ਹੁਣ ਤੱਕ ਕੀ ਕੀ ਅਗਲੀ ਕਾਰਵਾਈ ਕੀ ਹੈ ਆਪਣੀ?
ਅਸੀਂ ਹਲੇ ਪੋਸਟਮਾਰਟਮ ਕਰਵਾ ਰਹੇ ਹਾਂ ਜੀ, ਤੇ ਜਿਹੜਾ ਫਰਦਰ ਉਸ ਲੜਕੀ ਕੋਮਲਪ੍ਰੀਤ ਕੌਰ ਦੇ ਖਿਲਾਫ ਅਸੀਂ ਜੋ ਵੀ ਹੈਗਾ ਉਹ ਐਕਸ਼ਨ ਲੈ ਰਹੇ ਹਾਂ ਅਸੀਂ।
ਤੇ ਪਰਿਵਾਰ ਨੇ ਕੋਈ ਬਿਆਨ?
Subscribe to One India channel and never miss an update.